ਮੁਰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਹਾਏ ਹਾਏ! ਹਾਏ ਹਾਏ, ਹਾਏ ਹਾਏ, ਹਾਏ! ਰਾਹੁਲ ਗਾਂਧੀ ਹਾਏ ਹਾਏ! ਹਾਏ ਹਾਏ, ਹਾਏ ਹਾਏ! ਰਾਹੁਲ ਗਾਂਧੀ ਹਾਏ ਹਾਏ! ਹਾਏ ਹਾਏ, ਹਾਏ ਹਾਏ! ਰਾਹੁਲ ਗਾਂਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਹਾਏ ਹਾਏ! ਹਾਏ ਹਾਏ, ਹਾਏ ਹਾਏ! ਇੰਡੀਅਨ ਮਾਤਾ ਕੀ ਜੈ! ਯੁਵਾ ਮੋਰਚਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ, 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 ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ! ਜਨਤਾ ਪਾਰਟੀ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਹਾਏ ਹਾਏ! ਹਾਏ ਹਾਏ, ਹਾਏ ਹਾਏ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਨਹੀਂ
ਰਾਹੁਲ ਗਾਂਧੀ ਹਾਏ ਹਾਏ! ਰਾਹੁਲ ਗਾਂਧੀ ਹਾਏ
ਰਾਹੁਲ ਗਾਂਧੀ ਹਾਏ ਹਾਏ! ਰਾਹੁਲ ਗਾਂਧੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ! ਭਾਰਤੀ ਜਨਤਾ ਪਾਰਟੀ ਜਿੰਦਾਬਾਦ!
ਤੇ ਉਪ ਰਾਸ਼ਟਰਪਤੀ ਦੀ ਉਹਨਾਂ ਨੇ ਤੋਹੀਨ ਕੀਤੀ ਹੈ ਰਾਹੁਲ ਗਾਂਧੀ ਆਰੇ ਉਹਨਾਂ ਦੀ ਬ੍ਰਿਗੇਡ ਨੇ। ਉਹਨਾਂ ਨੂੰ ਅੱਜ ਸ਼ਰਮ ਆਣੀ ਚਾਹੀਦੀ ਹੈ ਕਿ ਇੰਨੇ ਉੱਚ ਅਹੁਦੇ ਤੇ ਬੈਠੇ ਸਾਡੇ ਉਪ ਰਾਸ਼ਟਰਪਤੀ ਜੋ ਬੜੇ ਸਨਮਾਨੀ ਹੈ, ਅੱਜ ਉਹਨਾਂ ਨੇ ਉਹਨਾਂ ਦੀ ਬੇਇੱਜ਼ਤੀ ਕੀਤੀ ਹੈ ਮਿਮਿਕਰੀ ਕਰਕੇ। ਅੱਜ ਅਸੀਂ ਉਹਨਾਂ ਦਾ ਪੁਤਲਾ ਸਾੜਿਆ ਤੇ ਨਾਲੇ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਹਾਂ ਕਿ ਜੇ ਅੱਜ ਅੱਗੇ ਤੋਂ ਸਾਡੇ ਸੰਵਿਧਾਨ 'ਚ ਇੰਨੇ ਉੱਚ ਅਹੁਦਿਆਂ ਤੇ ਬੈਠੇ ਹਿੰਦੁਸਤਾਨ ਦੇ ਸ਼ਾਨ ਜਿਹੜੇ ਵਿਅਕਤੀ ਨੇ, ਜੇ ਉਹ ਇਸ ਤਰ੍ਹਾਂ ਮਿਮਿਕਰੀਆਂ ਕਰਨਗੇ ਤੇ ਉਹਨਾਂ ਦਾ ਜਵਾਬ ਇਸ ਤਰ੍ਹਾਂ ਅਸੀਂ ਉਹਨਾਂ ਦੇ ਪੁਤਲਾ ਫੂਕ ਕੇ ਦਿਆ ਕਰਾਂਗੇ।
ਦੱਸੋ, ਤੁਸੀਂ ਲੱਗਦਾ ਨਹੀਂ ਇਸ ਤਰੀਕੇ ਨਾਲ ਜਿਵੇਂ ਅਸੀਂ ਪੁਤਲੇ ਸਾੜ ਰਹੇ ਹਾਂ, ਦੇਸ਼ ਦੀ ਛਵੀ ਖਰਾਬ ਹੋ ਸਕਦੀ ਹੈ?
ਦੇਖੋ, ਦੇਸ਼ ਦੀ ਛਵੀ ਉਹ ਲੋਕ ਖਰਾਬ ਕਰ ਰਹੇ ਨੇ ਜਿਨ੍ਹਾਂ ਨੇ ਉਸ ਸਾਡੇ ਉਪ ਰਾਸ਼ਟਰਪਤੀ, ਦੇਖੋ, ਬੜੇ ਸਨਮਾਨੀय ਪਦ ਹੈ ਰਾਸ਼ਟਰਪਤੀ, ਉਪ ਰਾਸ਼ਟਰਪਤੀ, ਜਿਨ੍ਹਾਂ ਦੀ ਉਹਨਾਂ ਨੇ ਮਿਮਿਕਰੀ ਕੀਤੀ ਹੈ, ਉਹ ਵੀ ਉਹਨਾਂ ਇੰਨੇ ਅਹੁਦਿਆਂ ਤੇ ਉਹ ਰਹਿ ਚੁੱਕੇ ਜਿਹੜੇ ਲੋਕ ਨੇ, ਉਹ ਇਹੋ ਜਿਹੇ ਲੋਕਾਂ ਨੂੰ ਇਹੋ ਜਿਹੇ ਦਿਸ਼ਾ ਨਿਰਦੇਸ਼ ਦੇਣਗੇ, ਕੀ ਉਹ ਸਿਖਾ ਰਹੇ ਨੇ? ਇਸ ਕਰਕੇ ਅਸੀਂ ਉਹਨਾਂ ਦਾ ਪੁਤਲਾ ਫੂਕਣਾ ਬਹੁਤ ਜ਼ਰੂਰੀ ਸੀ। ਲੋਕਾਂ 'ਚ ਰੋਸ ਸੀ। ਸਾਡੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਅੰਮ੍ਰਿਤਸਰ ਦੀ ਸਾਰੇ ਟੀਮ ਔਰ ਜਿਹੜੀ ਸਾਰਾ ਸਾਡੀ ਇਕਾਈ ਔਰ ਲੋਕਾਂ ਦੇ ਵਿੱਚ ਰੋਸ ਹੈ ਕਿ ਇੰਨੇ ਸਾਡੇ ਸਨਮਾਨੀ ਉਪ ਰਾਸ਼ਟਰਪਤੀ ਦੀ ਮਿਮਿਕਰੀ ਕੀਤੀ।
ਲੱਗਦਾ ਇਹਦਾ ਨਤੀਜਾ ਆਉਣ ਵਾਲੀਆਂ ਇਲੈਕਸ਼ਨਾਂ ਦੇ ਵਿੱਚ ਦੇਖਣ ਨੂੰ?
ਬਿਲਕੁਲ, ਉਹਨਾਂ ਨੂੰ ਆਉਣ ਵਾਲੀਆਂ ਇਲੈਕਸ਼ਨਾਂ ਕੀ, ਤੁਸੀਂ ਪਿਛਲੀਆਂ ਚਾਰ ਸਟੇਟਾਂ ਦੀਆਂ ਇਲੈਕਸ਼ਨ ਹੋਈਆਂ, ਤਿੰਨਾਂ 'ਚ ਉਹਨਾਂ ਨੂੰ ਹਾਰ ਦਾ ਮੂੰਹ ਬਹੁਤ ਬੁਰੀ ਤਰ੍ਹਾਂ ਵੇਖਣਾ ਪੈ ਗਿਆ ਉਹਨਾਂ ਦਾ, ਤੇ ਹਰ ਰੋਜ਼ ਉਹਨਾਂ ਦੀ ਪਾਰਟੀ ਦਾ ਅਸਤਿਤਵ ਖਤਮ ਹੋ ਰਿਹਾ ਹੈ। ਹੁਣ ਉਹ ਬੁਖਲਾਏ ਨੇ ਇਸ ਤਰ੍ਹਾਂ, ਇਸ ਕਰਕੇ ਸਾਡੇ ਉਪ ਰਾਸ਼ਟਰਪਤੀ ਦੀ ਉਹ ਤੋਹੀਨ ਕਰ ਰਹੇ ਨੇ ਮਿਮਿਕਰੀ ਕਰਕੇ।
ਇਹ ਸ਼ਾਂਤਮਈ ਹੈ ਜੀ। ਅਸੀਂ ਚੁੱਪ ਉਹਨਾਂ ਦਾ ਪੁਤਲਾ ਫੂਕ ਕੇ ਅਸੀਂ ਲੋਕਾਂ ਨੂੰ, ਦੇਖੋ ਰੋਸ ਹੁੰਦਾ ਹੈ, ਰੋਸ ਕਰਨਾ ਅਸੀਂ ਆਮ ਲੋਕਾਂ ਦਾ ਇੱਕ ਦਾਇਤਵ ਆ। ਅਸੀਂ ਰੋਸ ਪ੍ਰਦਰਸ਼ਨ ਸਾਈਡ ਤੇ ਹੋ ਕੇ ਇੱਕ ਪੁਤਲਾ ਫੂਕ ਰਹੇ ਹਾਂ। ਉਸ ਤੋਂ ਬਾਅਦ ਇਹ ਹੈ ਕਿ ਰੋਸ ਕਰਨ ਦਾ ਵੀ ਸਾਡਾ ਇੱਕ ਸਾਨੂੰ ਸਾਡੇ ਕਾਰਜਕਰਤਾ ਨੂੰ ਸਾਰਿਆਂ ਨੂੰ ਗੁੱਸਾ ਸੀ ਕਿ ਉਹਨਾਂ ਨੇ ਉਪ ਰਾਸ਼ਟਰਪਤੀ ਦਾ ਤੋਹੀਨ ਕੀਤੀ।
ਅੱਜ ਜਿਹੜਾ ਅੰਮ੍ਰਿਤਸਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਰਾਹੁਲ ਗਾਂਧੀ ਤੇ ਕਾਂਗਰਸ ਦਾ ਜਿਹੜਾ ਪੁਤਲਾ ਫੂਕਿਆ ਗਿਆ, ਕਿਉਂਕਿ ਇਹਨਾਂ ਨੇ ਉਪ ਰਾਸ਼ਟਰਪਤੀ ਜਿਹੜੇ ਸਤਿਕਾਰ ਤੇ ਜਿਹੜੀ ਚੇਅਰ ਹੈ ਉਹਨਾਂ ਦੀ ਜਿਹੜੀ ਮਿਮਿਕਰੀ ਕਰਕੇ ਜਾਂ ਉਹਨਾਂ ਦੇ ਉੱਪਰ ਟਿੱਪਣੀਆਂ ਕਰਕੇ ਉਹ ਸੰਵਿਧਾਨਿਕ ਅਹੁਦੇ ਨੂੰ ਦਿੱਤਾ ਜਿਹਦਾ ਮਤਲਬ ਬਹੁਤ ਸਤਿਕਾਰ ਹੈ, ਰਾਸ਼ਟਰਪਤੀ ਹੋਵੇ ਜਾਂ ਇਹ ਚੇਅਰਸ ਜਿਹੜੀਆਂ ਨੇ ਇਹ ਪੋਲੀਟੀਕਲੀ ਬੰਦਿਆਂ ਦੀਆਂ ਮੁਖਾਲਫਤਾਂ ਹੁੰਦੀਆਂ ਨੇ। ਮੈਂ ਕਾਂਗਰਸ ਰਾਜ ਦੀ ਗੱਲ ਕਰਦਾ, ਲੰਮਾ ਸਮਾਂ ਇਹਨਾਂ ਦੇ ਰਹੇ, ਪਰ ਤੁਸੀਂ ਦੇਖਿਆ ਉਹ ਦੇਸ਼ 'ਚ ਕਦੀ ਵੀ ਕਾਂਗਰਸ ਦੇ ਰਾਸ਼ਟਰਪਤੀ ਜਾਂ ਕਿਸੇ ਦਾ ਕਦੀ ਵੀ ਕਿਸੇ ਪਾਰਟੀ ਨੇ ਪੁਤਲਾ ਨਹੀਂ ਫੂਕਿਆ, ਨਾ ਹੀ ਕਦੀ ਉਹਨਾਂ ਨੂੰ ਇਸ ਚੱਕਰ 'ਚ ਲੈਂਦਾ। ਪਰ ਇਹਨਾਂ ਦੀਆਂ ਜਿਹੜੀਆਂ ਹਰਕਤਾਂ ਨੇ, ਰਾਹੁਲ ਗਾਂਧੀ ਦੀਆਂ ਨਿਆਣਮਤ ਬਚਕਾਨੀਆਂ ਤੇ ਖਾਸ ਤੌਰ ਤੇ ਉਮਰ ਤੋਂ ਵੱਡੇ ਜਿਹੜੇ ਬੰਦੇ ਨੇ ਉਹਨਾਂ ਦੀਆਂ ਰੀਸਾਂ ਲਾ ਕੇ ਇਹਨਾਂ ਨੇ ਉਸ ਚੇਅਰ ਨੂੰ ਤੇ ਜਿਹੜਾ ਚੈਲੰਜ ਕੀਤਾ ਹੈ, ਤੇ ਅੱਜ ਦੇਸ਼ ਦੇ ਵਿੱਚ ਬਹੁਤ ਵੱਡਾ ਜਿਹੜਾ ਰੋਸ ਹੈ ਇਹਨਾਂ ਦੀਆਂ ਇਹਨਾਂ ਗੱਲਾਂ ਕਰਕੇ ਪਾਇਆ, ਕਿਉਂਕਿ ਸਮਝਾਉਣ ਦਾ ਉਹਨੂੰ ਫਾਇਦਾ ਜਿਹੜਾ ਕੋਈ ਸਮਝਦਾ ਹੋਵੇ। ਰਾਹੁਲ ਗਾਂਧੀ ਨੂੰ ਅੱਗੇ ਲਿਆਉਣ ਵਾਸਤੇ ਜਾਂ ਇਹਨੂੰ ਸਮਝਾਉਣ ਵਾਸਤੇ, ਇਹਦੀ ਛਵੀ ਨੂੰ ਸਹੀ ਕਰਨ ਵਾਸਤੇ ਦੇਸ਼ ਦੇ ਕਾਂਗਰਸ ਦੇ ਵੱਡੇ ਵੱਡੇ ਚਿਹਰਿਆਂ ਨੇ ਕੁਰਬਾਨੀ ਦੇ ਦਿੱਤੀ, ਮੈਂ ਸਮਝਦਾ ਪਿੱਛੇ ਕਰਤੇ, ਪਰ ਉਹ ਆਪਣੀ ਉਸ ਇਮੇਜ ਤੋਂ ਬਾਹਰ ਨਹੀਂ ਆ ਸਕੇ ਤੇ ਇਸ ਦਾ ਜਿਹੜਾ ਖਮਿਆਜ਼ਾ ਕਾਂਗਰਸ ਭੁਗਤ ਰਹੀ। ਅੱਜ ਕਾਂਗਰਸ ਦੇਸ਼ ਦੇ ਹਾਲਾਤ ਕੀ ਬਣੇ ਪਏ ਨੇ, ਇੰਨੇ ਲੰਮਾ ਸਮਾਂ ਦੇਸ਼ ਤੇ ਰਾਜ ਕਰਨ ਵਾਲੀ ਜਿਹੜੀ ਪਾਰਟੀ ਅੱਜ ਉਹ ਤਕਰੀਬਨ ਸਮਾਪਤੀ ਦੇ ਸ਼ੂਨੇ ਤੇ ਆਈ ਪਈ ਆ। ਸੋ ਇਹਨਾਂ ਨੂੰ ਜੇ ਇਹਨਾਂ ਗੱਲਾਂ ਦੇ ਵਿੱਚ ਇਹ ਪੈ ਕੇ ਇਹਨਾਂ ਦੀ ਇਮੇਜ ਹੋਰ ਡਾਊਨ ਹੋਈ ਹੈ।
ਠੀਕ ਹੈ ਸਾਹਿਬ, ਲੱਗਦਾ ਨਹੀਂ ਜਿਸ ਹਿਸਾਬ ਨਾਲ ਪੁਤਲੇ ਸਾੜੇ ਜਾ ਰਹੇ ਆ, ਲੋਕਾਂ ਤੇ ਵੀ ਅਸਰ ਹੋਏਗਾ, ਦੇਸ਼ ਦੀ ਛਵੀ ਤੇ ਵੀ ਫਰਕ ਪਏਗਾ?
ਦੇਖੋ, ਕੋਈ ਵੀ ਹੈ ਪਾਰਟੀ ਕਿਸੇ ਦਾ ਵੀ ਹੋਵੇ, ਕਿਉਂਕਿ ਰਾਸ਼ਟਰਪਤੀ ਦੀ ਜਾਂ ਉਪ ਰਾਸ਼ਟਰਪਤੀ ਇਹ ਇਦਾਂ ਦੀਆਂ ਨੇ, ਕਈ ਵਾਰੀ ਆਮ ਜਿਹੜੇ ਤੁਸੀਂ ਮਤਲਬ ਨਾਨ ਪੋਲੀਟੀਕਲੀ ਬੰਦੇ ਵੀ ਉਹਨਾਂ ਚੇਅਰ ਦਾ ਸਤਿਕਾਰ ਕਰਦੇ ਆ। ਸੋ ਉਹਨਾਂ ਦੇ ਮਨਾਂ ਨੂੰ ਵੀ ਠੇਸ ਪਹੁੰਚੀ ਹੈ, ਕਿਉਂਕਿ ਇਹ ਦੇਸ਼ ਦੀ ਗੱਲ ਹੈ, ਦੇਸ਼ ਦੀ ਸੰਵਿਧਾਨਕ ਅਹੁਦੇ ਦੀ ਗੱਲ ਹੈ। ਪੋਲੀਟੀਕਲੀ ਆਪਾਂ ਕਹਿ ਦਿੰਦੇ ਹਾਂ ਵੀ ਬੀਜੇਪੀ ਦਾ ਰਾਸ਼ਟਰਪਤੀ ਜੀ ਫਲਾਣਾ ਜੀ ਆ, ਇਹ ਕਈ ਵਾਰੀ ਸ਼ਖਸੀਅਤਾਂ ਐਸੀਆਂ ਹੁੰਦੀਆਂ ਨੇ ਜਿਨ੍ਹਾਂ ਦਾ ਰਿਸਪੈਕਟ ਕਰਨੀ ਬਣਦੀ ਆ। ਮਤਲਬ ਤੁਸੀਂ ਕਾਂਗਰਸ ਅੱਜ ਮੈਂ ਜਿੱਦਾਂ ਅੱਗੇ ਕਿਹਾ ਵਾ, ਬੜੇ ਬੜੇ ਜਿਹੜੇ ਵਧੀਆ ਬੰਦੇ ਰਾਸ਼ਟਰਪਤੀ ਬਣੇ ਨੇ, ਉਹਨਾਂ ਦਾ ਸਤਿਕਾਰ ਆਪੋਜੀਸ਼ਨ ਵੀ ਕਰਦੀ ਸੀ। ਵਾਜਪਾਈ ਸਾਹਿਬ ਦਾ ਤੁਸੀਂ ਸਪੀਚਾਂ ਸੁਣ ਲਓ ਜਾਂ ਜਿਹੜੀ ਮੋਦੀ ਸਾਹਿਬ ਲਾ ਲਓ ਜਾਂ ਵੱਡੇ ਵੱਡੇ ਨੇਤਾ, ਉਸ ਚੇਅਰ ਦੇ ਉੱਪਰ ਕਦੀ ਵੀ ਟਿੱਪਣੀ ਨਹੀਂ ਕੀਤੀ, ਚਾਹੇ ਕਾਂਗਰਸ ਆਪੋਜੀਸ਼ਨ ਜਾਂ ਬੀਜੇਪੀ ਸੀ। ਪਰ ਇਹਨਾਂ ਨੇ ਤਾਂ ਸਾਰੀਆਂ ਹੱਦਾਂ ਤੋੜ ਹੀ ਦਿੱਤੀਆਂ, ਕਿਉਂਕਿ ਇਹਨਾਂ ਨੂੰ ਸਨਮਾਨ, ਇੱਜ਼ਤ ਮਾਨ, ਇਹ ਲਫ਼ਜ਼ਾਂ ਦੀ ਕੋਈ ਵੈਲਿਊ ਨਹੀਂ ਹੈਗੀ।
ਡੈਜ਼ਿਗਨੇਸ਼ਨ ਦੇ ਵਿੱਚ ਫਰਕ ਤਾਂ ਹੈਗਾ, ਪਰ ਨਾਲ ਉਮਰ ਦੇ ਵਿੱਚ ਵੀ ਖਾਸਾ ਫਰਕ।
ਦੇਖੋ, ਉਮਰ ਦਾ ਕਈ ਵਾਰੀ ਉਮਰ ਦਾ ਆਪਾਂ ਹਿੰਦੁਸਤਾਨ ਦਾ ਕਲਚਰ ਸਾਡਾ ਇਦਾਂ ਦਾ ਵੀ ਜਿੱਥੇ ਆਪਾਂ ਵੱਡਿਆਂ ਦਾ ਸਤਿਕਾਰ ਕਰਦੇ ਹਾਂ, ਜਿਹੜੀ ਰਿਸਪੈਕਟ ਕਰਦੇ ਹਾਂ, ਪਰ ਉਹ ਮੈਂ ਕਿਹਾ ਵੀ ਬੇਵਕੂਫੀਆਂ ਹਰਕਤਾਂ ਨੇ, ਉਮਰਾਂ ਉਮਰਾਂ ਦਾ ਇਹਨਾਂ ਨੂੰ ਕਦੀ ਇਹ ਤਾਂ ਉਹ ਚੀਜ਼ਾਂ ਕਰਦੇ ਨੇ ਜਿਹੜੀਆਂ ਜਾਣ ਕੇ ਇਹਨਾਂ ਦੇ ਤੇ ਇਹਨਾਂ ਗੱਲਾਂ ਨਾਲ ਹੀ ਇਹ ਹੋਰ ਨੀਵੇਂ ਜਾ ਰਹੇ ਨੇ। ਅੱਜ ਕਾਂਗਰਸ ਦਾ day by day, day by day graph ਥੱਲੇ ਆ ਰਿਹਾ ਤੇ ਬੀਜੇਪੀ ਜਿਹੜੀ ਮਾਨ ਸਤਿਕਾਰ ਦਿੰਦੀ ਆ, ਮਤਲਬ ਸਾਡੇ ਮੀਟਿੰਗਾਂ ਦੇ ਵਿੱਚ ਵੀ ਵੱਡੇ ਵੱਡੇ ਜਿਹੜੇ ਸੀਐਮ ਜਾਂ ਵੱਡੇ ਜਿਹੜੇ ਪ੍ਰਚਾਰਕ ਆਉਂਦੇ ਨੇ, ਉਹ ਗੱਲ ਕਰਦੇ ਵੀ ਇੱਕ ਬੂਥ ਲੈਵਲ ਦੇ ਵਰਕਰ ਦੀ ਕਦਰ ਹੋਣੀ ਚਾਹੀਦੀ ਹੈ। ਬੂਥ ਦੇ ਉੱਪਰ ਬੈਠ ਕੇ ਜਿਹੜਾ ਬੀਜੇਪੀ ਦੀ ਲੜਾਈ ਲੜਦਾ, ਇਹ ਸਾਡੀਆਂ ਮੀਟਿੰਗਾਂ ਦੇ ਵਿੱਚ, ਵੱਡੀਆਂ ਜਿਹੜੀਆਂ ਕੋਰ ਕਮੇਟੀਆਂ ਦੇ ਮੀਟਿੰਗਾਂ ਦੇ ਵਿੱਚ ਵੱਡੇ ਵੱਡੇ ਲੀਡਰ ਇਹ ਗਿਆਨ ਦਿੰਦੇ ਨੇ। ਕਾਰਨ ਹੈ ਵੀ ਜੇ ਬੂਥ ਦੀ ਲੜਾਈ ਲੜਨ ਵਾਲਾ ਵਰਕਰ ਨੂੰ ਅਸੀਂ ਸਨਮਾਨ ਦੇਵਾਂਗੇ ਤੇ ਉਹ ਤਕੜਾ ਹੋ ਕੇ ਪਾਰਟੀ ਦੀ ਲੜਾਈ ਲੜੂਗਾ, ਪਰ ਇਹਨਾਂ ਵਾਸਤੇ ਇਹ ਗੱਲਾਂ ਦੀ ਅਹਿਮੀਅਤ ਹੀ ਕੋਈ ਨਹੀਂ।
ਲੱਗਦਾ 24 ਦੀਆਂ ਇਲੈਕਸ਼ਨਾਂ ਦੇ ਵਿੱਚ ਇਹਨਾਂ ਨੂੰ ਨਤੀਜਾ ਜਿਹੜਾ
ਤੁਹਾਡੇ ਸਾਹਮਣੇ ਹੈ, 2024 ਦੇ ਵਿੱਚ 200% ਅੱਜ ਵਰਲਡ ਦੇ ਵਿੱਚ ਜਿੱਥੇ ਕਿਤੇ ਵੀ ਤੁਸੀਂ ਗੱਲ ਕਰੋ, ਕਲੀਅਰ ਹੈ ਵੀ ਬੀਜੇਪੀ ਦੀ ਸਰਕਾਰ ਨਰਿੰਦਰ ਭਾਈ ਮੋਦੀ ਜੀ ਪੂਰੀ ਟੀਮ ਨਾਲ ਵੱਡੀ ਗਿਣਤੀ ਦੇ ਵਿੱਚ ਸਰਕਾਰ ਬਣਾਉਣ ਦੁਬਾਰਾ ਜਾ ਰਹੇ ਨੇ। ਇਹ ਤਾਂ ਆਪਣਾ ਇਹਨਾਂ ਦਾ 100 ਦਾ ਪਾਰ ਨਹੀਂ ਕਰਨਾ।
ਅੱਜ ਕਾਂਗਰਸ ਦੀ ਜਿਹੜੀ ਬੁਖਲਾਹਟ ਹੈ, ਤੁਸੀਂ ਦੇਖਦੇ ਪਏ ਹੋ ਕਿ ਜਿਸ ਪ੍ਰਕਾਰ ਦੇਸ਼ ਦੇ ਪ੍ਰਧਾਨ ਮੰਤਰੀ ਮਾਨਯੋਗ ਮੋਦੀ ਜੀ ਦਾ ਦੇਸ਼ ਹੀ ਨਹੀਂ ਪੂਰੇ ਵਿਸ਼ਵ ਵਿੱਚ ਉਹਨਾਂ ਦੀ ਲੋਕਪ੍ਰਿਯਤਾ ਵੱਧ ਰਹੀ ਹੈ, ਉਹਨਾਂ ਨੂੰ ਵੇਖ ਕੇ ਇਹ ਬੁਖਲਾ ਗਏ ਨੇ, ਕਿਉਂਕਿ 2024 ਦੇ ਚੁਣਾਵ ਦੇਖਦੇ ਹੋਏ ਇਹਨਾਂ ਨੂੰ ਆਪਣਾ ਇਹਨਾਂ ਨਜ਼ਰ ਆ ਰਿਹਾ ਵਾ। ਇਹ ਬੁਖਲਾਹਟ ਹੀ ਇਹਨਾਂ ਦੀ ਹੈ, ਜਿਸ ਕਰਕੇ ਇਹਨਾਂ ਨੇ ਜਿਹੜੀ ਇੱਥੇ ਜੋ ਇਹਨਾਂ ਨੇ ਰੋਲ ਅਦਾ ਕੀਤਾ, ਦੇਸ਼ ਦੇ ਸਰਵੋੱਚ ਪਦ ਵਿੱਚ ਬੈਠੇ ਸਾਡੇ ਉਪ ਰਾਸ਼ਟਰਪਤੀ ਦਾ ਇਹਨਾਂ ਨੇ ਅਪਮਾਨ ਕੀਤਾ ਹੈ। ਇਹ ਉਹ ਲੋਕ ਨੇ, ਜੇ ਸਾਡੀ ਭਾਰਤੀ ਜਨਤਾ ਪਾਰਟੀ ਕਿਸੇ ਐਸਸੀ ਸਮਾਜ ਦੇ ਬੰਦੇ ਨੂੰ ਉਪ ਰਾਸ਼ਟਰਪਤੀ ਦਾ ਪਦ ਦਿੰਦੀ ਹੈ ਤੇ ਤਾਂ ਉਹਨੂੰ ਰਾਸ਼ਟਰਪਤੀ ਨਹੀਂ ਮੰਨਦੇ। ਜੇ ਸਾਡੀ ਭਾਰਤੀ ਜਨਤਾ ਪਾਰਟੀ ਕਿਸੇ ਆਦੀਵਾਸੀ ਮਹਿਲਾ ਨੂੰ ਰਾਸ਼ਟਰਪਤੀ ਬਣਾਉਂਦੀ ਹੈ ਤੇ ਇਹ ਉਹਦਾ ਵੀ ਮਜ਼ਾਕ ਉਡਾਉਂਦੇ ਆ, ਉਹਨੂੰ ਵੀ ਰਾਸ਼ਟਰਪਤੀ ਨਹੀਂ ਮੰਨਦੇ। ਔਰ ਜੇ ਦੇਸ਼ ਦੇ ਉਪ ਰਾਸ਼ਟਰਪਤੀ ਵਰਗੇ ਪਦ ਵਿੱਚ ਕਿਸੇ ਜਾਟ ਸਮਾਜ ਦੇ ਵਿਅਕਤੀ ਨੂੰ ਉਹਨਾਂ ਨੇ ਪਦ ਦਿੱਤਾ ਤੇ ਅੱਜ ਉਹਦਾ ਮਜ਼ਾਕ ਉਡਾ ਰਹੇ ਆ। ਇਹਨਾਂ ਦੀ ਬੌਖਲਾਹਟ ਨਜ਼ਰ ਆ ਰਹੀ ਹੈ। ਇਹ ਇਹਨਾਂ ਨੂੰ ਚੇਤਾਵਨੀ ਨੇ ਕਿ ਜਿਹੜਾ ਤੁਸੀਂ ਇੰਡੀਆ ਗਠਬੰਧਨ ਨਾਂ ਦਾ ਇੱਕ ਠਗਬੰਧਨ ਬਣਾਉਣ ਜਾ ਰਹੇ ਹੋ ਔਰ ਜਿਹੜਾ ਤੁਸੀਂ ਇੱਕ ਜੁਗਤ ਲਾ ਰਹੇ ਹੋ ਕਿ ਦੇਸ਼ ਨੂੰ ਕਿਸ ਤਰ੍ਹਾਂ ਲੁੱਟਿਆ ਜਾਵੇ, ਇਹ ਮੋਦੀ ਸਾਹਿਬ ਦੀ ਗਰੰਟੀ ਹੈ ਕਿ ਤੁਹਾਨੂੰ ਦੇਸ਼ ਨੂੰ ਲੁੱਟਣ ਨਹੀਂ ਦਿੱਤਾ ਜਾਏਗਾ, ਕਿਉਂਕਿ ਇਸ ਸਮੇਂ ਦੇਸ਼ ਸੁਰੱਖਿਅਤ ਹੈ ਮੋਦੀ ਜੀ ਦੇ ਹੱਥਾਂ ਦੇ ਵਿੱਚ। ਤਾਂ 2024 'ਚ ਆਏਗਾ ਤਾਂ ਮੋਦੀ ਹੀ ਆਏਗਾ।